ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਮਾਗਮਾਂ ਦਾ ਆਯੋਜਨ ਹੋ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਨੇ ਉਹ ਮੁਕੰਮਲ ਕਰ ਲਈਆਂ ਗਈਆਂ ਨੇ। ਤੇ ਇਸ ਦੇ ਵਿਚਾਲੇ ਬਠਿੰਡਾ ਦੇ ਵਿੱਚ ਜ਼ਿਲ੍ਹਾ ਪੱਧਰੀ ਸਮਾਗਮ ਦੀ ਜਿਹੜੀ ਤਿਆਰੀ ਹੈ, ਉਸ ਨੂੰ ਲੈ ਕੇ ਸਮੀਖਿਆ ਕੀਤੀ ਗਈ ਹੈ। ਇਸੇ ਦਰਮਿਆਨ ਫੁੱਲ ਡਰੈਸ ਰਿਹਰਸਲ ਹੋਈ ਹੈ ਤੇ ਪੰਦਰਾਂ ਅਗਸਤ ਨੂੰ ਲੈ ਕੇ ਡਿਪਟੀ ਕਮਿਸ਼ਨਰ ਜਸਪ੍ਰੀਤ ਸਿੰਘ ਨੇ ਪ੍ਰੋਗਰਾਮ ਦੀ ਤੇ ਐਸਐਸਪੀ ਅਮਨੀਤ ਕੌਂਡਲ ਨੇ ਸੁਰੱਖਿਆ ਪ੍ਰਬੰਧਾਂ ਦੀ ਸਮੀਖਿਆ ਕੀਤੀ ਹੈ ਤੇ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਹੈ। ਇਸੇ ਦਰਮਿਆਨ ਉਹਨਾਂ ਪੰਦਰਾਂ ਅਗਸਤ ਦੇ ਦਿਨ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਤੇ ਲੋਕਾਂ ਨੂੰ ਇਸ ਆਜ਼ਾਦੀ ਦਿਹਾੜੇ ਨੂੰ ਮਨਾਉਣ ਦੀ ਵੀ ਅਪੀਲ ਕੀਤੀ ਗਈ ਹੈ। ਤਾਂ ਬਠਿੰਡਾ ਦੇ ਵਿੱਚ ਜ਼ਿਲ੍ਹਾ ਪੱਧਰ ਤੇ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ ਐਸਐਸਪੀ ਅਮਨੀਤ ਕੌਂਡਲ ਖੁਦ ਪਹੁੰਚੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸੇ ਦਰਮਿਆਨ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਜਾਵੇਗੀ ਤੇ ਪ੍ਰੋਗਰਾਮ ਨੂੰ ਲੈ ਕੇ ਬਰੀਫਿੰਗ ਵੀ ਹੋਵੇਗੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਆਪਣਾ ਆਜ਼ਾਦੀ ਦਿਹਾੜਾ ਮਨਾਇਆ?
ਅ, ਅੱਜ ਦੀ ਜਿੱਦਾਂ ਅ, ਪੰਦਰਾਂ ਅਗਸਤ ਦੋ ਹਜ਼ਾਰ ਚੌਵੀ ਮਨਾਇਆ ਜਾਏਗਾ, ਸੋ ਉਹਦੀ ਰਿਹਰਸਲ ਸੀਗੀ ਬਠਿੰਡੇ ਦੇ ਵਿੱਚ। ਬਹੁਤ ਹੀ ਵਧੀਆ ਬੱਚਿਆਂ ਨੇ ਰੰਗਾਰੰਗ ਕਰਾ- ਕਾਰਜਕ੍ਰਮ ਕੀਤਾ ਤੇ ਪੰਦਰਾਂ ਤਰੀਕ ਨੂੰ ਮਾਨਯੋਗ ਸਪੀਕਰ ਅ, ਪੰਜਾਬ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਜੀ ਸਾਡੇ ਮੁੱਖ ਮਹਿਮਾਨ ਹੋਣਗੇ। ਤੇ ਸ਼ਹਿਰ ਨਿਵਾਸੀਆਂ ਨੂੰ ਤੁਹਾਡੇ ਰਾਹੀਂ ਮੈਂ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਪਾਓ ਤੇ ਆਜ਼ਾਦੀ ਦਿਹਾੜੇ ਦਾ ਨਿੱਘ ਮਾਣੋ। ਧੰਨਵਾਦ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਪੰਦਰਾਂ ਅਗਸਤ ਦੀ ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ?
ਅ, ਜੀ, ਪੰਦਰਾਂ ਅਗਸਤ ਦਾ ਜਿਹੜਾ ਅ, ਬਠਿੰਡਾ 'ਚ ਪ੍ਰੋਗਰਾਮ ਹੋਣਾ ਹੈ, ਅ, ਜਿੱਥੇ ਸਾਡਾ ਮੇਨ ਡਿਸਟ੍ਰਿਕਟ ਦਾ ਪ੍ਰੋਗਰਾਮ ਹੈ, ਉਹਦੀ ਅੱਜ ਫੁੱਲ ਡਰੈਸ ਰਿਹਰਸਲ ਸੀਗੀ। ਉਹਦੇ 'ਚ ਸਾਡੇ ਏਡੀਜੀਪੀ ਬਠਿੰਡਾ ਰੇਂਜ ਵੀ ਸ਼ਾਮਲ ਹੋਏ ਆ ਔਰ ਡੀਸੀ ਡੀਸੀ ਬਠਿੰਡਾ ਔਰ ਸਾਡੀ ਸਾਰੀ ਟੀਮ ਜਿਨ੍ਹਾਂ ਦੀ ਵੀ ਇੱਥੇ ਡਿਊਟੀ ਲੱਗੀ ਹੈ ਔਰ ਸਿਵਲ ਦੇ ਪ੍ਰਸ਼ਾਸਨ ਦੇ, ਅਸੀਂ ਸਾਰਿਆਂ ਨੇ ਪੂਰੀ ਰਿਹਰਸਲ ਮਿੰਟ ਟੂ ਮਿੰਟ ਅੱਜ ਫੋਲੋ ਕੀਤੀ ਹੈ। ਤੇ ਹੁਣ ਅਸੀਂ ਆਪਣੀ ਜਿਹੜੀ ਇੰਟਰਨਲ ਮੀਟਿੰਗ ਆਫੀਸਰਸ ਨਾਲ ਕਰਾਂਗੇ ਔਰ ਸਾਡੀ ਅ, ਜਿਨ੍ਹਾਂ ਦੀ ਵੀ ਬਾਈ ਨੇਮ ਡਿਊਟੀ ਸੀਗੀ ਜੀ, ਉਹ ਸਾਰੇ ਅੱਜ ਰਿਹਰਸਲ ਤੇ ਆਏ ਆ ਤੇ ਅਸੀਂ ਬਸ ਉਹਨਾਂ ਨੂੰ ਬਰੀਫ ਕਰਨਾ ਹੈ। ਔਰ ਸਾਡੀ ਇੱਥੇ ਜਿਹੜਾ ਸਾਡੇ ਡੀਐਸਪੀ ਹੈੱਡਕੁਆਰਟਰ ਹੈ, ਡੀਐਸਪੀ ਸੀਏਡਬਲਯੂ ਕਮ ਡੀਐਸਪੀ ਹੈੱਡਕੁਆਰਟਰ, ਉਹ ਪਰੇਡ ਕਮਾਂਡਰ ਬਣਨਗੇ ਤੇ ਅਸੀਂ ਇਹਨਾਂ ਦੀ ਜਿਹੜੀ ਪਰੇਡ ਹੈ ਉਹਦਾ ਵੀ ਨਿਰੀਖਣ ਕੀਤਾ ਹੈ। ਤੇ ਅ, ਸਾਡੀ ਤਿੰਨ ਟੁਕ- ਟੁਕੜੀਆਂ ਪੰਜਾਬ ਪੁਲਿਸ ਦੀ ਹੈਗੀਆਂ, ਬਾਕੀ ਜਿਹੜੇ ਬੱਚੇ ਵੀ ਹੈਗੇ ਔਰ ਐਨਸੀਸੀ ਕੈਡਿਟਸ ਵਗੈਰਾ। ਸੋ ਵਧੀਆ ਇਹਨਾਂ ਦੇ ਰਿਹਰਸਲਸ ਕੀਤੀਆਂ ਤੇ ਬੜਾ ਅੱਛਾ ਬੱਚਿਆਂ ਦਾ ਕਲਚਰਲ ਪ੍ਰੋਗਰਾਮ ਦੇਖਿਆ। ਔਰ ਜਿੱਥੇ ਤੱਕ ਕਿ ਸਾਡੀ ਸਿਕਿਉਰਿਟੀ ਦਾ ਐਂਗਲ ਹੈ ਜੀ, ਉਹ ਸਾਡਾ ਪੂਰੇ ਜ਼ਿਲ੍ਹੇ ਦੀ ਫੋਰਸ ਔਰ ਸਾਨੂੰ ਬਾਹਰੋਂ ਵੀ ਦੋ ਕੰਪਨੀਜ਼ ਲਾਅ ਐਂਡ ਆਰਡਰ ਵੱਲੋਂ ਮਿਲੀਆਂ, ਅਸੀਂ ਇਹਨਾਂ ਸਾਰਿਆਂ ਨੂੰ ਡਿਪਲੋਏ ਕਰਾਂਗੇ ਔਰ ਸਾਡੀ ਪੂਰੀ ਫੁੱਲ ਪ੍ਰੂਫ ਤਿਆਰੀ ਹੈ ਜੀ। ਅੱਜ ਔਰ ਕੱਲ ਵੀ ਅਸੀਂ ਕੁਛ ਨਾ ਕੁਛ ਕਰਦੇ ਰਵਾਂਗੇ and we will ensure hassle free fifteenth August.
ਕੋਈ ਚੈਕਿੰਗ ਵੀ ਇਸ ਤਰ੍ਹਾਂ ਦੀ ਕੀਤੀ ਹੈਗੀ ਕੀਤੀ ਹੈ ਲੱਗਦਾ?
ਹਾਂਜੀ, ਚੈਕਿੰਗਸ ਚੱਲ ਵੀ ਰਹੀਆਂ ਜੀ, ਅੱਜ ਵੀ ਚੱਲਣਗੀਆਂ ਤੇ ਕੱਲ ਵੀ ਚੱਲਣਗੀਆਂ।
ਕੋਈ ਹੋਟਲਾਂ ਵਗੈਰਾ ਦੀ ਚੈਕਿੰਗ?
ਹਾਂਜੀ, ਪਹਿਲਾਂ ਵੀ ਕੀਤੀਆਂ ਤੇ ਅੱਗੇ ਵੀ ਅਸੀਂ ਜਾਰੀ ਰੱਖਾਂਗੇ।